ਅਹ ਕੀ ਨਾਂ ਕੀ ਹੈ ਜੀ ਤੁਹਾਡਾ?
ਬਲਵਿੰਦਰ ਸਿੰਘ।
ਬਲਵਿੰਦਰ ਜੀ, ਕੀ ਘਟਨਾ ਵਾਪਰੀ, ਕੀ ਹੋਇਆ?
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਘਟਨਾ ਤਾਂ ਜੀ ਸਾਡੇ ਦਾ ਪਹਾੜ ਹੀ ਡਿੱਗ ਪਿਆ ਜੀ ਦੁੱਖਾਂ ਦਾ ਬਹੁਤ ਵੱਡਾ।
ਹੂੰ
ਇੱਕ ਸਾਲ ਆਉਣ ਵਾਲਾ ਜੀ, ਰਣਜੀਤ ਸਿੰਘ ਦਾ ਬੇਟਾ ਬੈੱਡ ਤੇ ਪਿਆ ਜੀ, ਉਹ ਵੀ ਇੱਕ ਐਕਸੀਡੈਂਟ ਸੜਕ ਹਾਦਸੇ 'ਚ ਮੋਟਰਸਾਈਕਲ ਡਿੱਗ ਪਿਆ ਜੀ।
ਹੂੰ
ਕੱਲ੍ਹ ਮੇਰੇ ਵੱਡੇ ਭਰਾ ਤੇ ਨਾਲ ਮੇਰੀ ਭਰਜਾਈ, ਮੇਰਾ ਭਤੀਜਾ, ਉਹਨਾਂ ਨਾਲ ਹੋਰ ਰਿਸ਼ਤੇਦਾਰ ਇੱਕ ਮੇਰੇ ਵੱਡੇ ਭਰਾ ਦੀ ਲੜਕੀ ਦਾ ਰਿਸ਼ਤਾ ਦੇਖਣ ਜਾਂਦੇ ਸੀਗੇ। ਆਉਂਦੇ ਹੋਏ ਉਹਨੂੰ ਟਰੱਕ ਫੇਟ ਮਾਰ ਗਿਆ ਜੀ, ਸਾਡੇ ਤਾਂ ਘਰ ਹੀ ਉੱਜੜ ਗਿਆ ਜੀ ਸਾਰਾ ਹੀ। ਜਿਹੜਾ ਉਹ ਬੱਚੇ ਦੀ ਸੰਭਾਲ ਕਰਦੇ ਸੀਗੇ ਦੋਨੇ ਵੱਡੇ ਭਰਾ ਮੇਰੇ, ਉਹ ਉਹ ਵੀ ਦੇਖੋ ਜੀ ਰੱਬ ਦਾ ਭਾਣਾ ਜੀ, ਹੁਕਮ ਮਿੱਠਾ ਕਰਕੇ ਮੰਨਣਾ ਜੀ।
ਹੂੰ
ਅਸੀਂ ਤਾਂ ਇਹੀ ਮਦਦ ਚਾਹੁੰਦੇ ਸਰਕਾਰ ਤੋਂ ਜੀ। ਬਹੁਤ ਵੱਡਾ ਪਹਾੜ ਡਿੱਗਿਆ ਜੀ, ਬਹੁਤ ਪੈਸਾ ਲੱਗਿਆ ਇਹਨਾਂ 'ਤੇ ਜੀ, ਬਹੁਤ ਦੁੱਖਾਂ ਦੇ ਨਾਲ ਚੱਲ ਰਹੇ ਹੈ। ਘਰ ਦੇ ਚਿਰਾਗ ਬੁਝ ਗਏ ਜੀ ਜਿਹੜੇ ਵੱਡੇ ਘਰ ਨੂੰ ਤੋਰਨ ਵਾਲੇ ਸੀਗੇ।
ਅਹ ਕੀ ਨਾਮ ਹੈ ਜੀ ਤੁਹਾਡਾ?
ਇਹ ਮੇਰਾ ਨਾਮ ਮੋਹਨ ਸਿੰਘ ਹੈ।
ਅਹ ਕੀ ਹੋਇਆ, ਕੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅਤੇ ਇਹ ਸਾਡਾ ਭਾਣਜੇ ਦੀ ਬੇਟੀ ਦਾ ਰਿਸ਼ਤਾ ਦੇਖਣ ਗਏ ਸੀ।
ਹੂੰ
ਸਾਡਾ ਵੱਡਾ ਭਾਣਜਾ, ਛੋਟਾ ਭਾਣਜਾ, ਇੱਕ ਉਹ ਵੱਡੇ ਭਾਣਜੇ ਦੇ ਘਰੋਂ, ਇੱਕ ਉਹਨਾਂ ਦਾ ਸਾਲਾ, ਇੱਕ ਅਨ ਵਿਅਕਤੀ ਕੋਈ ਵਿਚੋਲੇ ਦਾ ਭਾਈ ਸੀ।
ਹੂੰ
ਇਹ ਪੰਜਾਂ ਦੀ ਉਹ ਆਪਣਾ ਡੈਥ ਹੋ ਚੁੱਕੀ ਹੈ। ਬਾਕੀ ਜਿਹੜੇ ਤਿੰਨ ਚਾਰ ਬੰਦੇ ਉਹਨਾਂ ਦੇ ਸੱਟਾਂ ਵੱਜੀਆਂ ਨੇ।
ਹੂੰ
ਉਸ ਕਰਕੇ ਹੁਣ ਬੇਟੀ ਦਾ ਰਿਸ਼ਤਾ ਦੇਖ ਕੇ ਵਾਪਸ ਆ ਰਹੇ ਸੀ ਤਾਂ ਟਰੱਕ ਨਾਲ ਫੇਟ ਵੱਜੀ।
ਹੂੰ
ਅਤੇ ਅਸੀਂ ਸਰਕਾਰ ਤੋਂ ਸਰਕਾਰ ਤੋਂ ਇਹੀ ਚਾਹੁੰਦੇ ਕਿ ਤਾਂ ਉਹ ਟਰੱਕ ਦੀ ਭਾਲ ਕੀਤੀ ਜਾਵੇ ਜੀ।
ਹੂੰ ਹੂੰ
ਇੱਕ ਇਹਨਾਂ ਦੇ ਕੋਈ ਸਹਾਰਾ ਨਹੀਂ ਰਿਹਾ ਕਿ ਸਰਕਾਰ ਕੋਈ ਸਹਾਰਾ ਦੇਵੇ ਬੇਟੀ ਦੇ ਰਿਸ਼ਤੇ ਵਾਸਤੇ।
ਹੂੰ
ਕਮਾਉਣ ਵਾਲਾ ਸੀ ਬੰਦਾ, ਉਹ ਆਪਣੇ ਧਰਤੀ ਚਲੇ ਗਏ ਜੀ, ਤਾਂ ਹੁਣ ਕੋਈ ਹੈ ਨਹੀਂ ਜੀ ਉਹਨਾਂ ਦਾ।
ਹੂੰ ਹੂੰ ਕਦੋਂ ਤੱਕ ਬੋਡੀ ਜਿਹੜੀ ਆ ਘਰੇ ਪਹੁੰਚ ਸਕਦੀ ਪਹੁੰਚ ਜਾਏਗੀ?
ਇਹ ਬੋਡੀ ਸਾਨੂੰ ਅੰਦਾਜ਼ਾ ਜੀ ਚਾਰ ਵਜੇ ਤੱਕ ਪਹੁੰਚਣੀ ਹੈ। ਕੱਲ੍ਹ ਸ਼ਾਮ ਦਾ ਉਹ ਅੱਜ ਕੋਟ ਮਾਸ ਪਹੁੰਚ ਚੁੱਕਿਆ ਹੈ ਸ਼ਾਮ ਸ਼ਾਮ ਚਾਰ ਵਜੇ ਤੱਕ ਪਹੁੰਚ ਜਾਣੀ ਹੈ।
ਹੂੰ ਅੱਛਾ।
ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਜੀ ਪਰਿਵਾਰ ਨਾਲ?
ਫਸਟ ਵੇ ਨਿਊਜ਼ ਦਾ ਦੁਖੀ ਦਿਲ ਨਾਲ ਧੰਨਵਾਦ ਕਰ ਰਹੇ ਹਾਂ ਜੀ। ਮੈਂ ਭੀਮ ਸੈਨ ਦਿਹਾੜਾਨ, ਪੰਜਾਬ ਪ੍ਰਧਾਨ ਅੰਤਰਰਾਸ਼ਟਰੀ ਧਾਨ ਸਮਾਜ ਸੰਗਠਨ। ਜੋ ਭਾਈ ਰਣਜੀਤ ਸਿੰਘ ਜੀ, ਇਹ ਬਚਪਨ ਤੋਂ ਹੀ ਇੱਕ ਸਿੱਖੀ ਅਪਣਾਈ ਹੋਈ ਹੈ ਇਸ ਪਰਿਵਾਰ ਨੇ। ਤਾਂ ਅਸੀਂ ਇਹ ਸਾਡੇ ਸਾਰੇ ਸਮਾਜ ਵੱਲੋਂ ਹੀ ਜੀ, ਇੱਕ ਪਹਾੜ ਟੁੱਟ ਪਿਆ ਮੌੜ ਮੰਡੀ ਦੇ ਵਿੱਚ ਸਰ। ਕਦੇ ਨਹੀਂ ਸੋਚਿਆ ਸੀ, ਇੱਕ ਧਾਰਮਿਕ ਵਿਚਾਰਾਂ ਵਾਲਾ ਪਰਿਵਾਰ ਸੀ ਇਹ ਜੀ। ਬਚਪਨ ਤੋਂ ਹੀ ਇਹ ਸਾਰਾ ਪਰਿਵਾਰ ਗੁਰਸਿੱਖੀ ਦੇ ਲੜ ਲੱਗਿਆ ਹੋਇਆ ਹੈ ਜੀ। ਸੋ ਜਦੋਂ ਸਾਨੂੰ ਕੱਲ੍ਹ ਪਤਾ ਲੱਗਿਆ, ਅਸੀਂ ਕੱਲ੍ਹ ਕਿਸੇ ਪ੍ਰੋਗਰਾਮ ਵਿੱਚ ਜਾ ਰਹੇ ਸੀ, ਕਿਉਂਕਿ ਸਾਨੂੰ ਵੀ ਪੰਜਾਬ ਦੇ ਪ੍ਰੋਗਰਾਮ ਪੈਂਦੇ ਆ ਸਰ, ਅਸੀਂ ਪ੍ਰੋਗਰਾਮ ਵਿੱਚ ਜਾ ਰਹੇ, ਜਦੋਂ ਸਾਨੂੰ ਪਤਾ ਲੱਗਿਆ ਅਸੀਂ ਉੱਥੋਂ ਵਾਪਸ ਮੁੜੇ। ਪਰ ਜਦੋਂ ਸਾਨੂੰ ਪਤਾ ਲੱਗਿਆ ਵੀ ਇਸ ਪਰਿਵਾਰ ਵਿੱਚ ਇਹ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ, ਰਣਜੀਤ ਸਿੰਘ ਜੀ ਖੁੰਡੀਆ, ਇਹ ਖੁੰਡੀਆ ਪਰਿਵਾਰ ਦੇ ਵਿੱਚ ਤਾਲੁਕ ਰੱਖਦੇ ਹਨ ਔਰ ਧਾਨਕ ਬਿਰਾਦਰੀ ਨੂੰ ਪ੍ਰਫੁੱਲਤ ਕਰਦੇ ਔਰ ਹਰ ਇੱਕ ਪ੍ਰੋਗਰਾਮਾਂ ਦੇ ਵਿੱਚ, ਜਿਵੇਂ ਹੁਣ ਕੋਈ ਵੀ ਪ੍ਰੋਗਰਾਮ ਪੈਂਦਾ, ਜਿਵੇਂ ਹੁਣ ਭਗਤ ਕਬੀਰ ਜੀ ਦੇ ਅਸੀਂ ਜਨਮ ਦਿਹਾੜਾ ਮਨਾ ਰਹੇ ਜੀ ਬੜੀ ਧੂਮ ਧਾਮ ਨਾਲ, ਉਹਦੇ ਵਿੱਚ ਵੀ ਇਹਨਾਂ ਨੇ ਉੱਥੇ ਸ਼ਿਰਕਤ ਕਰਨੀ ਸੀ, ਆਪਦੇ ਪ੍ਰੋਗਰਾਮ ਲਗਾਉਣੇ ਸੀ। ਔਰ ਜੋ ਵੀ ਜਿੱਥੇ ਵੀ ਕੋਈ ਪ੍ਰੋਗਰਾਮ ਭਾਈਚਾਰੇ ਵੱਲੋਂ ਇਹਨਾਂ ਨੂੰ ਬੇਨਤੀ ਕਰਦੇ ਸੀ ਤਾਂ ਸਾਡੇ ਕਹਿਣ 'ਤੇ, ਮੈਂ ਜੀ ਉਹਨਾਂ ਦੇ ਚਾਚਾ ਜੀ ਲੱਗਦੇ ਆ, ਤਾਂ ਇਹ ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ ਤਾਂ ਇਹ ਕਹਿੰਦੇ ਚਾਚਾ ਜੀ ਵੀ ਅਸੀਂ ਪ੍ਰੋਗਰਾਮ ਅਸੀਂ ਸਾਨੂੰ ਤੁਸੀਂ ਪ੍ਰੋਗਰਾਮ ਦਿਓ ਜੀ, ਅਸੀਂ ਆਪੇ ਪ੍ਰੋਗਰਾਮ ਲਾਵਾਂਗੇ।
ਤੇ ਇਹ ਘਟਨਾ ਵਾਪਰੀ ਕੀ ਹੈ ਤੇ ਕਿੱਥੇ ਜਾ ਰਹੀ ਸੀ?
ਸਰ, ਇਹ ਕੋਈ ਬੱਚੇ ਨੂੰ ਦੇਖ ਦਿਖਾਈ ਵਾਸਤੇ ਕੋਈ ਇਹੋ ਜਿਹੇ ਮੈਟਰ ਸੀ ਵੀ ਇਹ ਉੱਥੇ ਜਾ ਕੇ ਵਾਪਸ ਹੋ ਰਹੇ ਸੀ ਹਿਸਾਰ, ਉਹ ਫਲਾਈਓਵਰ ਸੀ ਸਰ ਉੱਥੇ, ਪਰ ਉਹ ਟਰੱਕ ਇਹ ਨਹੀਂ ਪਤਾ ਵੀ ਕਿਸ ਤਰ੍ਹਾਂ ਕੱਟ ਮਾਰ ਗਿਆ, ਮਤਲਬ ਇਸ ਚੀਜ਼ ਬਾਰੇ ਕੋਈ ਹਜੇ ਪੱਕਾ ਪਤਾ ਨਹੀਂ ਲੱਗ ਰਿਹਾ, ਪਰ ਉਹ ਟਰੱਕ ਵਾਲਾ ਵੀ ਭੱਜ ਗਿਆ, ਉਹ ਉਸ ਦੀ ਕੋਈ ਹਜੇ ਤੱਕ ਕੋਈ ਸ਼ਨਾਖਤ ਨਹੀਂ ਹੋਈ ਉਹ ਕੌਣ ਟਰੱਕ।
ਕਿੰਨੇ ਲੋਕ?
ਮੌਤਾਂ ਸਰਪੰਚ ਹੋ ਗਏ ਭਾਈ ਰਣਜੀਤ ਸਿੰਘ ਜੀ ਆਪ ਖੁੰਡੀਆ ਜੀ, ਉਹਨਾਂ ਦੇ ਵੱਡੇ ਬਰਾਦਰ ਬੱਗੜ ਸਿੰਘ, ਉਹਨਾਂ ਬੱਗੜ ਸਿੰਘ ਦੀ ਮਿਸਜ ਮਧੂ, ਇਹ ਇੱਕੋ ਫੈਮਿਲੀ ਦੇ ਤਿੰਨ ਮੈਂਬਰ ਸਾਰੇ। ਔਰ ਇੱਕ ਇਹਨਾਂ ਦਾ ਸਾਲਾ ਇਹ ਸਰਸੇ ਮੈਰਿਡ ਸੀ ਜੋ ਆਪਣੇ ਰਣਜੀਤ ਸਿੰਘ ਖੁੰਡੀਆ, ਔਰ ਇਹਨਾਂ ਦੇ ਵੱਡੇ ਭਰਾ ਬੱਗੜ ਔਰ ਇਹਨਾਂ ਦੀ ਭਰਜਾਈ ਮਧੂ ਔਰ ਖੁਦ ਆਪ ਜੀ। ਔਰ ਇੱਕ ਦੁੱਖ ਵਾਲੀ ਗੱਲ ਹੋਰ ਹੈ ਜੀ, ਅੱਜ ਤੋਂ ਕੁਝ ਸਮਾਂ ਪਹਿਲਾਂ ਇਹਨਾਂ ਦੇ ਬੇਟੇ ਦਾ ਵੀ ਐਕਸੀਡੈਂਟ ਹੋ ਗਿਆ ਜੀ, ਉਹ ਵੀ ਦੇਖੋ ਵੱਡੀ ਇੱਕ ਬਿਮਾਰੀ ਨਾਲ ਜੂਝ ਰਿਹਾ ਹੈ, ਪਰ ਇਸ ਪਰਿਵਾਰ ਦੇ ਵਿੱਚ ਕੋਈ ਹੱਥ ਸਿਰ ਤੇ ਧਰਨ ਵਾਲਾ ਕੋਈ ਨਹੀਂ ਰਿਹਾ ਸਰ।